ਕਾਰ ਅਤੇ ਮੋਟਰਸਾਈਕਲ ਵਿਚਕਾਰ ਹੋਈ ਜ਼ਬਰਦਸਤ ਟੱਕਰ ਇੰਨੀ ਜ਼ਬਰਦਸਤ ਸੀ ਕਿ ਮੋਟਰਸਾਈਕਲ ਸਵਾਰ ਦੋ ਪਿਓ ਪੁੱਤ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਮੋਗਾ ਦੇ ਬਰਨਾਲਾ ਰੋਡ ਤੇ ਪਿੰਡ ਬੁੱਗੀਪੁਰਾ ਨੇੜੇ ਦੱਸੀ ਜਾ ਰਹੀ ਹੈ। ਮੋਟਰਸਾਈਕਲ ਸਵਾਰ ਦੋਵੇਂ ਪਿਓ ਪੁੱਤ ਮੋਗਾ ਦੇ ਪਿੰਡ ਮਹਾਰੋ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ। ਸਮਾਜ ਸੇਵਾ ਸੁਸਾਇਟੀ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਫਿਲਹਾਲ ਕਾਰ ਚਾਲਕ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਜਲੰਧਰ ਤੋਂ Live Punjab News ਦੇ ਪੱਤਰਕਾਰ ਅਜੇ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਜੋਤ ਸਿੰਘ ਜੀ।
ਗੁਰਜੋਤ ਸਿੰਘ ਜੀ, ਤੁਸੀਂ ਇੱਕ ਦੋ ਐਕਸੀਡੈਂਟ ਕੇਸ ਲੈ ਕੇ ਆਏ ਹੋ। ਕੀ ਸਾਰੀ ਸਥਿਤੀ ਸੀ, ਕਿੱਥੋਂ ਲੈ ਕੇ ਆਏ ਹੋ ਤੇ ਕਿੰਨੀ ਕੁ ਉਮਰ ਲੱਗੀ ਸੀ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜੀ ਸਾਡੀ ਸਮਾਜ ਸੇਵਾ ਸੁਸਾਇਟੀ ਦੇ ਐਮਰਜੈਂਸੀ ਨੰਬਰ ਤੇ ਕਾਲ ਆਈ ਸੀ ਇੱਕ ਵੀ ਬੁੱਗੀਪੁਰਾ ਪਿੰਡ ਬਾਹਰਲੇ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਕਾਰ ਤੇ ਮੋਟਰਸਾਈਕਲ ਦਾ, ਜਿਨ੍ਹਾਂ ਦੀ ਹਾਲਤ ਬਹੁਤ ਗੰਭੀਰ ਆ। ਸਾਨੂੰ ਕਾਲ ਆਉਣ ਤੋਂ ਬਾਅਦ ਅਸੀਂ ਐਮਰਜੈਂਸੀ ਗੱਡੀਆਂ ਆਪਦੀਆਂ ਦੋਵੇਂ ਲੈ ਕੇ ਮੌਕੇ ਤੇ ਪਹੁੰਚੇ। ਜਾ ਕੇ ਦੇਖਿਆ ਹਾਲਤ ਗੰਭੀਰ ਸੀ ਵਿਅਕਤੀਆਂ ਦੀ। ਉਹਨਾਂ ਨੂੰ ਅਸੀਂ ਗੱਡੀਆਂ 'ਚ ਪਾ ਕੇ ਸਿਵਲ ਹਸਪੀਟਲ ਐਮਰਜੈਂਸੀ ਲੈ ਆਏ, ਜਿੱਥੇ ਆ ਕੇ ਡਾਕਟਰਾਂ ਨੇ ਉਹਨਾਂ ਦਾ ਚੈੱਕਅਪ ਕੀਤਾ ਤੇ ਦੋਵਾਂ ਵਿਅਕਤੀਆਂ ਨੂੰ ਮ੍ਰਿਤਕ ਕਰਾਰ ਕਰ ਦਿੱਤਾ। ਅਗਲੀ ਕਾਰਵਾਈ ਡਾਕਟਰ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਕਰ ਰਹੇ ਆ।
ਮੌਕੇ ਤੇ ਜਾ ਕੇ ਲੋਕਾਂ ਨੇ ਕੁਝ ਦੱਸਿਆ ਵੀ ਇਹ ਕਿਵੇਂ ਹੋਇਆ ਐਕਸੀਡੈਂਟ ਜਾਂ ਕਿਹਨਾਂ ਕਿਹਨਾਂ ਤੇ ਹੋਇਆ?
ਲੋਕਾਂ ਦੱਸਣ ਦੇ ਮੁਤਾਬਕ ਇਹ ਮੋਟਰਸਾਈਕਲ ਸਵਾਰ ਤੇ ਇੱਕ ਸਵਿਫਟ ਕਾਰ ਦਾ ਐਕਸੀਡੈਂਟ ਹੋਇਆ। ਜੋ ਮੋਟਰਸਾਈਕਲ ਸਵਾਰ ਸੀ ਉਹ ਦੋਵੇਂ ਵਿਅਕਤੀ ਪਿਓ ਪੁੱਤ ਸੀ ਤੇ ਮਹਿਰੋਂ ਪਿੰਡ ਦੇ ਸੀਗੇ ਤੇ
ਤੇ ਵਾਰਸਾਂ ਦਾ ਕੁਝ ਪਤਾ ਲੱਗਿਆ ਜੀ?
ਵਾਰਸ ਆ ਗਿਆ ਜੀ ਉਹਨਾਂ ਦੇ ਹਸਪੀਟਲ।
ਤੇ ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਸਾਡੇ ਵੱਲੋਂ ਉਹਨਾਂ ਡੈੱਡ ਬੋਡੀਆਂ ਨੂੰ ਮੋਰਚਰੀ ਵਿੱਚ ਰੱਖ ਕੇ ਜੋ ਅਗਲੀ ਕਾਰਵਾਈ ਆ ਹੁਣ ਉਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਹਸਪੀਟਲ ਦੇ ਡਾਕਟਰ ਕਰਨਗੇ ਜੀ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ।
ਕਮਲਪ੍ਰੀਤ ਜੀ, ਇੱਕ ਐਕਸੀਡੈਂਟ ਹੋਇਆ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ ਸੀ ਤੇ ਕੌਣ ਸੀ ਲੋਕ ਉਹ?
ਇਹ ਮੇਰਾ ਪਿੰਡ ਮਹਿਰੋਂ ਹੈ ਜੀ। ਸਾਡੇ ਮਹਿਰੋਂ ਤੋਂ ਹੀ ਦੋਨੇ ਰਹਿ ਰਹੇ ਨੇ, ਪਿਓ ਪੁੱਤ ਹੀ ਸੀਗੇ ਇਹ। ਇਹ ਆਪਦੇ ਕਿਸੇ ਨਿੱਜੀ ਕੰਮ ਲਈ ਆ ਰਹੇ ਸੀਗੇ ਮੋਗੇ ਨੂੰ।
ਹਾਂਜੀ।
ਮੋਗੇ ਤੋਂ ਜਦੋਂ ਬੋਨਾ ਹੁੰਦੇ ਹੋਏ ਇਹ ਮੇਨ ਹਾਈਵੇ ਤੇ ਚੜ੍ਹੇ, ਉੱਥੇ ਇਹਨਾਂ ਦੇ ਐਕਸੀਡੈਂਟ ਮੌਕੇ ਤੇ ਹੋ ਗਿਆ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ, ਕੁਛ ਪਤਾ?
ਇਹ ਕੋਈ ਸਵਿਫਟ ਕਾਰ ਇੱਕ ਆ ਰਹੀ ਸੀਗੀ, ਹਰਿਆਣਾ ਨੰਬਰ ਆ, ਬਾਹਰ ਦਾ ਨੰਬਰ ਆ ਜੀ। ਉਹ ਇਧਰੋਂ ਬਰਨਾਲਾ ਸਾਈਡ ਤੋਂ ਇਧਰੋਂ ਮੋਗਾ ਸਾਈਡ ਐਂਟਰ ਕਰ ਰਹੀ ਸੀਗੀ।
ਤੇ ਕੀ ਇਹਨਾਂ ਦਾ ਨਾਮ ਵਗੈਰਾ ਪਤਾ ਤੁਹਾਨੂੰ, ਕੀ ਨਾਮ ਸੀ?
ਹਾਂਜੀ, ਨਾਮ ਇਹ ਜਿਹੜਾ ਮੁੰਡਾ ਉਹਨਾਂ ਦਾ, ਇਹਦਾ ਨਾਮ ਹਰਪ੍ਰੀਤ ਸਿੰਘ ਹੈ ਜੀ, ਇਹਨਾਂ ਦਾ ਫਾਦਰ ਸੀ ਨਾਲ ਜਿਹੜਾ ਬੂਟਾ ਸਿੰਘ ਹੈ ਜੀ ਸਾਡੇ ਪਿੰਡ ਦੇ।
ਤੇ ਫਾਦਰ ਦੀ ਕਿੰਨੀ ਉਮਰ ਹੋਏਗੀ ਤੇ ਮੁੰਡੇ ਦੀ ਕਿੰਨੀ ਹੋਏਗੀ?
ਮੁੰਡੇ ਦੀ, ਮੁੰਡਾ ਯੰਗ ਹੀ ਹੈ ਜੀ, ਫਾਦਰ ਦੀ ਉਮਰ ਤਕਰੀਬਨ 60 ਸਾਲ ਹੋਊਗੀ ਜੀ।
ਤੇ ਜਿਹੜਾ ਬੱਚਾ ਜੀ ਉਹ ਵਿਆਹਿਆ ਹੋਇਆ ਜੀ?
ਹਾਂਜੀ, ਮੁੰਡਾ ਮੈਰਿਡ ਆ ਜੀ, ਛੋਟੇ ਛੋਟੇ ਦੋ ਬੱਚੇ ਆ ਜੀ, ਦੋ ਬੇਟੇ ਨੇ ਉਹਦੇ।
ਤੇ ਕਿੱਤੇ ਵਜੋਂ ਕੀ ਕੰਮ ਕਰ ਰਿਹਾ ਜੀ?
ਇਹ ਮੁੰਡਾ ਲੋਕਲ ਹੀ ਆ ਆਪਦਾ, ਬਸ ਛੋਟਾ ਛੋਟਾ ਮਾੜਾ ਵਪਾਰ ਪੂਰ ਕਰਦਾ ਜੀ।
ਤੇ ਡੈਡੀ ਇਹਦੇ ਕੀ ਕੰਮ ਕਰਦੇ ਜੀ?
ਉਹ ਵੀ ਖੇਤੀਬਾੜੀ ਕਰਦੇ ਆ ਜੀ, ਖੇਤੀਬਾੜੀ ਕਰਦੇ ਆ।
ਤੇ ਜਿਹਦੇ ਨਾਲ ਗੱਡੀ ਐਕਸੀਡੈਂਟ ਹੋਇਆ ਜੀ, ਉਹ ਫੜੇ ਗਏ ਜਾਂ ਫਰਾਰ ਹੋ ਗਏ?
ਇਹ ਬੰਦੇ ਉਹ ਕੇਰਾਂ ਇੱਥੇ ਮੌਕੇ ਤੇ ਐਡਮਿਟ ਹੋਏ ਆ, ਇਸ ਤੋਂ ਬਾਅਦ ਉਹ ਇੱਥੋਂ ਮੇਰਾ ਖਿਆਲ ਛੁੱਟੀ ਵਗੈਰਾ ਲੈ ਕੇ ਵੈਸੇ ਕੇਰਾਂ ਇੱਥੋਂ ਚਲੇ ਗਏ ਆ। ਪੁਲਿਸ ਉਹਦਾ ਆਪਣੀ ਕਾਰਵਾਈ ਕਰ ਰਹੀ ਹੈ, ਕੇਰਾਂ ਉਹਨਾਂ ਨੂੰ ਕਰ ਰਹੀ ਹੈ ਰਾਉਂਡ ਅਪ।
ਤੇ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ?
ਹਾਂ, ਇੱਥੇ ਜਦੋਂ ਹਸਪੀਟਲ 'ਚ ਐਡਮਿਟ ਕਰਾਏ ਆ ਜੀ ਮੌਕੇ ਤੇ ਅਸੀਂ ਉੱਥੇ ਐਸਐਫਐਸ ਵੀ ਪਹੁੰਚੀ ਹੈ, ਐਸਐਫਐਸ ਵੀ, ਤੇ ਇੱਥੇ ਸਮਾਜ ਸੇਵਾ ਸੁਸਾਇਟੀ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਮੌਕੇ ਤੇ ਪਹੁੰਚੇ।
ਸਮਾਜ ਸੇਵਾ ਸੁਸਾਇਟੀ।
ਉਹਨਾਂ ਨੇ ਲੈ ਕੇ ਇੱਥੇ ਐਡਮਿਟ ਕਰਾਏ ਆ। ਇੱਥੇ ਆ ਕੇ ਡਾਕਟਰਾਂ ਨੇ ਉਹਨਾਂ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਕਰਤਾ ਜੀ।